ਪੰਜਾਬ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਤੇ ਨਕੇਲ ਕੱਸਣ ਦੇ ਮਕਸਦ ਦੇ ਨਾਲ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਬਰਨਾਲਾ ਵਿਜੀਲੈਂਸ ਬਿਊਰੋ ਨੇ CIA Barnala ਦੇ ਵਿੱਚ ਤਾਇਨਾਤ ਇੱਕ ਸਬ ਇੰਸਪੈਕਟਰ ਨੂੰ 15,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਦੀ ਜਾਣਕਾਰੀ ਦਿੰਦਿਆਂ ਹੋਇਆਂ ਵਿਜੀਲੈਂਸ ਅਧਿਕਾਰੀ ਨੇ ਦੱਸਿਆ ਹੈ ਕਿ ਆਰੋਪੀ ਪੁਲਿਸ ਮੁਲਾਜ਼ਮ ਨੂੰ ਬਰਨਾਲਾ ਸ਼ਹਿਰ ਦੇ ਕਾਰ ਡੀਲਰ ਦੀ ਸ਼ਿਕਾਇਤ ਤੇ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਉਹਨਾਂ ਜਾਣਕਾਰੀ ਦਿੱਤੀ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਪਟਿਆਲਾ ਰੇਂਜ ਤੋਂ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ ਤੇ ਇਸ ਆਰੋਪੀ ASI ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਦੇ ਵਿੱਚ ਸ਼ਿਕਾਇਤਕਰਤਾ ਦੇ ਨਾਲ 15,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ।
ਇਹ ਸਿਮਰਦੀਪ ਸਿੰਘ ਆ ਜੀ ਲੜਕਾ ਇੱਕ ਪੱਖੋ ਕਲਾਂ ਤੋਂ।
ਇਹ ਕਦੇ ਕਦੇ ਆਉਣ ਵਾਲੇ ਨੇ ਆਪਣੇ
ਉਹਨੇ ਸਾਡੇ ਕੋਲ ਇੱਕ ਦਰਖਾਸਤ ਦਿੱਤੀ ਸੀ, ਕੋਈ ਗੱਡੀ ਦਾ ਉਹਦਾ ਸੀ, ਸੇਲ ਕਰੀ ਸੀ ਉਹਨੇ ਗੱਡੀ। ਉਹਦੇ ਵਿੱਚ ਉਹ ਮਤਲਬ ਜਿਹੜੀ ਸੰਬੰਧਿਤ ਧਿਰ ਸੀ, ਉਹਨਾਂ ਨੇ ਸਿਮਰਦੀਪ ਸਿੰਘ ਸਬ ਇੰਸਪੈਕਟਰ ਕੋਲੇ ਦਿੱਤੀ ਸੀ ਦਰਖਾਸਤ ਉਹਦੇ ਅਗੇਂਸਟ। ਉਹਦੇ ਵਿੱਚ ਜਾਣੀ 15,000 ਰੁਪਏ ਦੇ ਇਹਨਾਂ ਦੇ ਰਿਸ਼ਵਤ ਦੇ ਰੂਪ ਚ ਰੈੱਡ ਹੈਂਡਡ ਟਰੈਪ ਦੇ ਦੌਰਾਨ ਇਹਨਾਂ ਨੂੰ ਅਸੀਂ ਪਕੜਿਆ CIA ਹੰਡਾਇਆ ਤੋਂ।
ਨੰਬਰ ਲੱਗਿਆ ਨੰਬਰ ਪਲੇਟ ਨਹੀਂ
ਹੁਣ ਕੋਰਟ 'ਚ ਪੇਸ਼ ਕਰ ਰਹੇ ਇਹਨੂੰ, ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਫਿਰ ਰਿਮਾਂਡ ਅਗਲਾ ਲਵਾਂਗੇ, ਜੋ ਵੀ ਕਾਰਵਾਈ ਅੱਗੇ ਕਾਨੂੰਨ ਅਨੁਸਾਰ ਉਹ ਕਰਾਂਗੇ ਅਸੀਂ।
ਫਿਰ ਇਹਦੇ ਤੋਂ ਬਣ ਉਹ ਇਹ ਕਦੇ ਕਦੇ ਆਉਣ ਵਾਲੇ ਨੇ, ਇਹਨਾਂ ਪਤਾ ਨਹੀਂ ਗਾ।
ਕਿਹੜੀ ਕਿਹੜੀ ਧਾਰਾ ਲਾਈ ਗਈ ਹੈ?
ਚਲੋ ਤੁਸੀਂ।
ਇਹ 7 PC act ਜੀ, ਥਾਣਾ ਵਿਜੀਲੈਂਸ ਬਿਊਰੋ ਪਟਿਆਲਾ ਰੇਂਜ ਪਟਿਆਲਾ ਵਿੱਚ 5 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਜੀ।
ਫਿਲਹਾਲ ਪੁਲਿਸ ਮੁਲਾਜ਼ਮ ਦੇ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਪਟਿਆਲਾ ਰੇਂਜ ਵਿੱਚ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।